ਸੇਵਕ ਬਾਬਾ ਮੋਤੀ ਰਾਮ ਮਹਿਰਾ, ਉਹਨਾਂ ਦੀ ਵੀ ਬੜੀ ਮਹਾਨ ਕੁਰਬਾਨੀ ਆ। ਮਾਤਾ ਜੀ ਜਾਨੀ ਜਾਨ ਸਨ, ਉਹਨਾਂ ਨੇ ਉਹ ਦੁੱਧ ਪ੍ਰਵਾਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੋਤੀ ਰਾਮ ਮਹਿਰਾ ਜੀ ਦੇ ਸਥਾਨ ਤੇ ਮੌਜੂਦ ਹਾਂ, ਪਵਿੱਤਰ ਸਥਾਨ ਤੇ ਮੌਜੂਦ ਹਾਂ ਤੇ ਮੁੱਖ ਸੇਵਾਦਾਰ ਨਿਰਮਲ ਸਿੰਘ ਐਸਐਸ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਕੀ ਇਤਿਹਾਸ ਕੀ ਹੈ ਇਸ ਗੁਰੂ ਘਰ ਦਾ?
ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ, ਇਹ ਉਹ ਇਹਨਾਂ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਗੁਰਦੁਆਰਾ ਟਰਸਟ, ਜਿੱਥੇ ਤੁਸੀਂ ਇਸ ਟਾਈਮ ਖੜੇ ਹੋ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕੋਈ ਸਾਨੀ ਨਹੀਂ ਹੋ ਸਕਦਾ। ਲੇਕਿਨ ਉਹਨਾਂ ਦੇ ਸੇਵਕ ਬਾਬਾ ਮੋਤੀ ਰਾਮ ਮਹਿਰਾ, ਉਹਨਾਂ ਦੀ ਵੀ ਬੜੀ ਮਹਾਨ ਕੁਰਬਾਨੀ ਆ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਸਨ ਹਰਾ ਰਾਮ ਜੀ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਸਮੇਂ ਉਹਨਾਂ ਦੇ ਦਰਬਾਰ ਦੇ ਵਿੱਚ ਗੱਡੇ ਤੇ ਰਸਦ ਲਿਜਾਣ ਦੀ ਸੇਵਾ ਕਰਦੇ ਸਨ। ਉਹ ਵੀ ਉੱਥੇ ਸ਼ਹੀਦੀ ਪ੍ਰਾਪਤ ਕਰ ਗਏ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਲੱਗਦੇ ਨੇ ਭਾਈ ਹਿੰਮਤ ਸਿੰਘ, ਜਿਹੜੇ ਪੰਜਾਂ ਪਿਆਰਿਆਂ 'ਚ ਹੋਏ ਨੇ, ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਨੇ। ਇਸੇ ਤਰ੍ਹਾਂ ਹੀ ਬਾਬਾ ਮੋਤੀ ਰਾਮ ਮਹਿਰਾ ਸੂਬਾ ਸਰਹੰਦ ਦੇ ਦਰਬਾਰ ਦੇ ਵਿੱਚ ਹਿੰਦੂ ਸਿੱਖ ਕੈਦੀਆਂ ਨੂੰ ਖਾਣਾ ਬਣਾਉਣ ਦਾ ਕੰਮ ਕਰਿਆ ਕਰਦੇ ਸਨ। ਜਦੋਂ ਗੰਗੂ ਬ੍ਰਾਹਮਣ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਸੂਬੇ ਕੋਲ ਫੜਾਇਆ ਗਿਆ, ਉਸ ਸਮੇਂ ਜਦੋਂ ਸੂਬੇ ਨੇ ਸਰਹੰਦ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਲੈ ਕੇ ਆਂਦਾ, ਠੰਡੇ ਬੁਰਜ 'ਚ ਕੈਦ ਕੀਤਾ, ਉਸ ਸਮੇਂ ਬਾਬਾ ਮੋਤੀ ਰਾਮ ਮਹਿਰਾ ਉੱਥੇ ਨੌਕਰੀ ਕਰਦੇ ਸਨ। ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਸਾਰੇ ਲਾਲਚ ਦਿੱਤੇ, ਬੜੇ ਡਰਾਵਾ ਦਿੱਤੇ, ਪਰ ਛੋਟੇ ਸਾਹਿਬਜ਼ਾਦੇ ਸੂਬੇ ਦੀ ਕੋਈ ਗੱਲ ਨਹੀਂ ਮੰਨੇ। ਜਦੋਂ ਸੂਬੇ ਨੇ ਆਪਣਾ ਸਰਕਾਰੀ ਖਾਣਾ ਭੇਜਿਆ ਤੇ ਮਾਤਾ ਜੀ ਤੇ ਬੱਚਿਆਂ ਨੇ ਉਹ ਖਾਣ ਤੋਂ ਇਨਕਾਰ ਕਰ ਦਿੱਤਾ ਕਿ ਅਸੀਂ ਮਲੇਛਾਂ ਦਾ ਖਾਣਾ ਜਿਹੜਾ ਉਹ ਨਹੀਂ ਖਾਣਾ। ਤੇ ਇਹ 3 ਦਿਨ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਜਦੋਂ 3 ਦਿਨ ਦਾ ਕੋਈ ਖਾਣਾ ਨਹੀਂ ਸੀ ਖਾਧਾ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰ ਜਾ ਕੇ ਗੱਲ ਕੀਤੀ ਕਿ ਮਾਤਾ ਜੀ ਤੇ ਛੋਟੇ ਬੱਚੇ ਜਿਹੜੇ 3 ਦਿਨ ਦੇ ਭੁੱਖਣ ਭਾਣੇ ਨੇ, ਆਪਾਂ ਨੂੰ ਉਹਨਾਂ ਦੀ ਕੋਈ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਗੁਰਸਿੱਖ ਪਰਿਵਾਰ ਸੀਗਾ ਤੇ ਉਹਨਾਂ ਨੇ ਇਸ ਗੱਲ ਦੀ ਸਹਿਮਤੀ ਪ੍ਰਗਟ ਕੀਤੀ ਕਿ ਅਸੀਂ ਜਿਹੜਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦੀ ਸੇਵਾ ਕਰਾਂਗੇ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ, ਭਾਵੇਂ ਕਿ ਉਹਨਾਂ ਦੀ ਘਰ ਦੀ ਅਵਸਥਾ ਗਰੀਬ ਸੀ, ਪਰ ਉਹਨਾਂ ਨੇ ਆਪਣੇ ਘਰੋਂ ਜਦੋਂ ਜਾ ਕੇ ਗੱਲ ਕੀਤੀ ਤੇ ਸਾਰੇ ਪਰਿਵਾਰ ਦੀ ਸਹਿਮਤੀ ਦੇ ਨਾਲ ਦੁੱਧ ਦਾ ਗੜਵਾ ਤਿਆਰ ਕਰਕੇ ਜਾ ਕੇ ਮਾਤਾ ਜੀ ਕੋਲੋਂ ਨਮਸਕਾਰ ਕੀਤੀ ਤੇ ਦੱਸਿਆ ਕਿ ਮਾਤਾ ਜੀ, ਮੈਂ ਮੋਤੀ ਮਹਿਰਾ ਆਇਆ, ਇਹ ਦੁੱਧ ਆਪਦੇ ਵਾਸਤੇ ਲੈ ਕੇ ਆਇਆ। ਮਾਤਾ ਜੀ ਜਾਨੀ ਜਾਣ ਸਨ, ਉਹਨਾਂ ਨੇ ਉਹ ਦੁੱਧ ਪ੍ਰਵਾਨ ਕੀਤਾ। ਇਸੇ ਤਰ੍ਹਾਂ ਹੀ ਉਹ ਦੁੱਧ ਜਲ ਪਾਣੀ ਦੀ ਸੇਵਾ ਜਿਹੜੇ ਬਾਬਾ ਮੋਤੀ ਰਾਮ ਮਹਿਰਾ ਕਰਦੇ ਰਹੇ। ਜਦੋਂ ਸੂਬੇ ਦੀ ਛੋਟੇ ਸਾਹਿਬਜ਼ਾਦੇ ਨੇ ਇਹ ਨਹੀਂ ਮੰਨੀ ਤੇ ਉਹਨਾਂ ਨੇ ਹੁਕਮ ਕਰ ਦਿੱਤਾ ਕਿ ਇਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਜਦੋਂ ਉਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਸਾਰੀ ਖਬਰ ਜਾ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਜੀ ਨੂੰ ਦੱਸੀ ਤੇ ਮਾਤਾ ਜੀ ਪਰਲੋਕ ਸਿਧਾਰ ਗਏ। ਉਹਨਾਂ ਦਾ ਸੰਸਕਾਰ ਕਰਨ ਵਾਸਤੇ ਦੀਵਾਨ ਟੋਡਰਮਲ ਦੇ ਨਾਲ ਮਿਲ ਕੇ ਉਹਨਾਂ ਦੇ ਸੰਸਕਾਰ ਕੀਤਾ। ਤੇ ਜਦੋਂ ਇਸ ਸਾਰੀ ਘਟਨਾ ਦੇ ਬਾਰੇ ਸੂਬੇ ਨੂੰ ਪਤਾ ਲੱਗਿਆ ਤੇ ਸੂਬੇ ਨੇ ਬਾਬਾ ਮੋਤੀ ਰਾਮ ਮਹਿਰਾ ਨੂੰ ਕਚਹਿਰੀ 'ਚ ਬੁਲਾਇਆ ਤੇ ਪੁੱਛਣਾ ਕੀਤਾ ਕਿ ਤੁਸੀਂ ਇਹ ਗੁਨਾਹ ਕੀਤਾ। ਬਾਬਾ ਜੀ ਨੇ ਕਿਹਾ ਕਿ ਮੈਂ ਸੇਵਾ ਕੀਤੀ ਆ, ਮੈਂ ਆਪਣਾ ਧਰਮ ਨਿਭਾਇਆ। ਤੇ ਸੂਬੇ ਨੇ ਹੁਕਮ ਕਰ ਦਿੱਤਾ ਕਿ ਇਹਨਾਂ ਸਾਰੇ ਪਰਿਵਾਰ ਨੂੰ ਕੁਲਹਾੜੀ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇ। ਇਸੇ ਤਰ੍ਹਾਂ ਵਾਰੀ-ਵਾਰੀ ਸਭ ਤੋਂ ਪਹਿਲਾਂ ਉਹਨਾਂ ਦਾ ਛੋਟਾ ਬੱਚਾ ਜਿਹੜਾ 4.5 ਸਾਲ ਦਾ ਸੀ, ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ, ਬਜ਼ੁਰਗ ਮਾਤਾ ਨੂੰ, ਧਰਮ ਪਤਨੀ ਨੂੰ, ਉਹਨਾਂ ਨੂੰ ਆਪ ਸਾਰਿਆਂ ਨੂੰ ਕੁਲਹਾੜੀ 'ਚ ਪੀੜ ਕੇ ਸ਼ਹੀਦ ਕਰ ਦਿੱਤਾ। ਇਹ ਉਹ ਸਥਾਨ ਆ ਜਿੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਉਹ ਪਵਿੱਤਰ ਗਲਾਸ ਸੁਸ਼ੋਭਿਤ ਨੇ, ਜਿਨ੍ਹਾਂ ਗਲਾਸਾਂ ਦੇ ਵਿੱਚ ਬਾਬਾ ਜੀ ਨੇ ਮਾਤਾ ਜੀ ਤੇ ਬੱਚਿਆਂ ਨੂੰ ਦੁੱਧ ਛਕਾਇਆ ਸੀਗਾ। ਸੰਗਤਾਂ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੀਆਂ ਨੇ, ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ।
ਨਿਰਮਲ ਸਿੰਘ ਜੀ, ਕਈ ਵਾਰੀ ਇਹ ਗੱਲ ਵੀ ਉੱਠਦੀ ਹੈ ਕਿ ਜਿਹੜੇ ਗਲਾਸ ਹੈਗੇ ਨੇ, ਇਹ ਉਸ ਸਮੇਂ ਤੇ ਨਹੀਂ ਹੈ ਕਿ ਉਹਦੇ ਬਾਅਦ ਬਦਲੇ ਗਏ ਸੀ, ਕਿ ਸੱਚਾਈ ਕੀ ਹੈ ਇਸ ਵਿੱਚ?
ਦੇਖੋ, ਇਤਿਹਾਸ ਆ ਜੀ, ਇਹ ਸਾਡੇ ਤੋਂ ਪਹਿਲਾਂ ਸਦੀਆਂ ਤੋਂ ਗਲਾਸ ਸਾਡੇ ਬਜ਼ੁਰਗਾਂ ਨੇ, ਕੋਈ ਤਾਂ ਦੱਸਦਾ ਬਾਹਰੋਂ ਇੰਗਲੈਂਡ ਤੋਂ ਮੰਗਾਏ ਸੀ ਕਿ ਕਿੱਥੋਂ ਲੈ ਕੇ ਆਂਦੇ ਨੇ, ਉਹ ਤੇ ਇਤਿਹਾਸ ਆ। ਲੇਕਿਨ ਕੱਲ੍ਹ ਨੂੰ ਲੋਕ ਤੇ ਕਹਿਣਗੇ ਦੁੱਧ ਵੀ ਨਹੀਂ ਪਿਲਾਇਆ ਜੀ। ਤੁਸੀਂ ਇਸ ਗੱਲ ਦੀ ਆਪਾਂ ਬਹਿਸ ਦਾ ਵਿਸ਼ਾ ਨਹੀਂ ਹੈ। ਲੋਕ ਜੇ ਕਹਿਣਗੇ ਕਿ ਦੁੱਧ ਨਹੀਂ ਛਕਾਇਆ, ਜੇਕਰ ਇਸ ਵਿਸ਼ੇ ਤੇ ਤੁਸੀਂ ਬਹਿਸ ਕਰੀਏ ਤਾਂ ਬਹੁਤ ਕੁਝ ਲੰਬਾ ਚੱਲ ਜਾਂਦਾ। ਮੈਂ ਸਮਝਦਾ ਕਿ ਇਹ ਪਵਿੱਤਰ ਗਲਾਸ ਨੇ ਜਿਨ੍ਹਾਂ ਦੇ ਵਿੱਚ ਦੁੱਧ ਛਕਾਇਆ ਸੀ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਇੱਥੇ ਉਹਨਾਂ ਦੀ ਆਸਥਾ ਜੁੜੀ ਹੋਈ ਹੈ, ਕਿਉਂਕਿ ਸ਼ਹੀਦਾਂ ਦੀ ਇਹ ਸਥਾਨ ਆ, ਇੱਥੇ ਆਸਥਾ ਪੂਰੀ ਹੁੰਦੀ ਹੈ।
ਕੋਈ ਵੱਡੇ ਸਮਾਗਮ ਵੀ ਹੁੰਦੇ ਆ ਤੇ ਇਸ ਤੋਂ ਇਲਾਵਾ?
ਇਹਦੇ ਤੋਂ ਇਲਾਵਾ ਜਿਵੇਂ ਉਹਨਾਂ ਦਾ ਅਸੀਂ ਸ਼ਹੀਦੀ ਦਿਹਾੜਾ ਮਨਾਉਂਦੇ ਆ, ਅਸੀਂ ਜਨਮ ਦਿਹਾੜਾ ਮਨਾਉਂਦੇ ਆ, ਇਹ ਸਾਰਾ ਸਮਾਗਮ ਦਾ ਸਮੁੱਚਾ ਪੰਜਾਬ ਦਾ ਸਾਡਾ ਭਾਈਚਾਰਾ ਇਹ ਟਰਸਟ ਨੂੰ ਮੰਨਦਾ।
ਇੱਥੇ ਦੇਖ ਰਹੇ ਹਾਂ ਕਿ ਬਾਹਰ ਤੋਂ ਜਿਹੜੇ ਤੁਹਾਡੇ ਮਹਿਮਾਨ ਵੀ ਆਏ ਨੇ ਇੱਥੇ, ਖਾਸ ਤੌਰ ਤੇ ਬਾਹਰ, ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨਾ ਚਾਹਾਂਗੇ।
ਕਿਰਨਪਾਲ ਕਸ਼ਯਪ ਜੀ ਨੇ, ਯੂਪੀ ਤੋਂ ਵਿਸ਼ੇਸ਼ ਤੌਰ ਤੇ ਆਏ ਨੇ ਜੀ। ਇਹ ਸਾਡੇ ਹਰ ਸਾਲ ਇੱਥੇ ਆਉਂਦੇ ਨੇ। ਤੁਸੀਂ ਇਹਨਾਂ ਬਾਰੇ ਪੁੱਛ ਲਓ, ਇਹਨਾਂ ਕੋਲ ਗੱਲਬਾਤ ਕਰੋ।
आप कहाँ से आए हैं?
मैं उत्तर प्रदेश से आया हूँ।
बताया जा रहा है कि आप हर साल आते हैं यहाँ पर दर्शन करने।
मैं 1974 जब पहला निशान गड़ा तब से आता हूँ, कोई नागा नहीं एक भी।
ऐसी क्या आस्था है आपको, मतलब इतनी दूर से यहाँ पर आते हैं?
वो हमारे पूर्वज थे, हमारे समाज के थे। अच्छा। इतनी बड़ी कुर्बानी, इतनी बड़ी शहादत देश और दुनिया में कहीं नहीं हुई कि पूरा परिवार कोल्हुओं को पीट दिया गया हो। उन्हीं की याद में ये गुरुद्वारा बना है।
आप ही आते हैं, आपके परिवार के और भी मेंबर आते हैं या और समाज के?
बेटे हैं, सब है। अच्छा। सब आते हैं, हाँ, और कंटिन्यू हम लोग आते हैं, हमारी आस्था है। और मैं तो बहुत ही आस्था रखता हूँ। इस कमेटी का सरपरस्त भी हूँ, मेंबर भी हूँ।
जी, जी।
चुनाव होता है तो वोट भी हमारा है और सब बड़ा अच्छा, हर साल कुछ ना कुछ हमारा गुरुद्वारा तरक्की कर रहा है। देखो, हम लोगों ने गुरदासपुर में जब सीएम प्रकाश सिंह बादल जी थे आदरणीय, वहीं हमने कहा था कि बाबा मोतीराम मेहरा की यादगार बननी चाहिए। तो ठंडे बुर्ज के साथ में वो 5 एकड़ जमीन दी है, शहीद बाबा मोतीराम मेहरा यादगार। अब मोतीराम मेहरा की जीवनी की भी हमारी मांग है कि पंजाब के सिलेबस में शामिल किया जाए, ताकि आने वाली पीढ़ी पढ़े कि ये बाबा मोतीराम मेहरा कौन थे, उनकी कितनी बड़ी शहादत थी।
बहुत बड़ा जो है उनकी कुर्बानी है, क्योंकि परिवार भी उन्होंने मतलब अपना न्यौछावर करवा दिया।
बहुत बड़ी कुर्बानी। पूरा कुर्बान कर दिया।
जी।
सब लोग पीट दिए गए थे।
क्या कहना चाहोगे समाज के लोगों को या बाकी
समाज से अपील है कि उनसे प्रेरणा ले, उनके पद चिन्हों पर चल करके समाज के लिए तरक्की, मतलब डिगना नहीं चाहिए अपनी आन बान शान से। उनका कसूर क्या था? माता जी को बच्चों को दूध पिलाया, लेकिन उन्होंने कहा कि आप धर्म परिवर्तन कर लो, लेकिन उन्होंने धर्म परिवर्तन नहीं किया और पूरा परिवार कुर्बान कर दिया, शहीद हो गए।
जी।